ਕੀ ਮੰਨਦੇ ਹੋ ਕਿ ਐਡੀ ਵੱਡੀ ਰੈਲੀ ਹੋਵੇ, ਕੌਮੀ ਪ੍ਰਧਾਨ ਬੈਠਾ ਹੋਵੇ, ਸਟਾਰ ਪ੍ਰਚਾਰਕ ਬੈਠਾ ਹੋਵੇ ਕਾਂਗਰਸ ਦਾ, ਤੇ ਉਹਨੂੰ ਬੋਲਣ ਦਾ ਮੌਕਾ ਨਾ ਦਿੱਤਾ ਜਾਵੇ?
ਕਿ ਉਹਨਾਂ ਨੇ ਇਹ ਕਹਿ ਦਿੱਤਾ ਕਿ ਮੈਨੂੰ ਮੇਰੀ ਔਕਾਤ ਦਿਖਾ ਦਿੱਤੀ ਹੈ, ਮੇਰੀ ਔਕਾਤ ਦਿਖਾ ਦਿੱਤੀ ਹੈ। ਤਾਂ ਸੁਨੀਲ ਜਾਖੜ ਨੂੰ ਜਦੋਂ ਪੱਤਰਕਾਰਾਂ ਨੇ ਇਸ ਸੰਬੰਧੀ ਸਵਾਲ ਕੀਤਾ ਕਿ punjab ਕਾਂਗਰਸ ਦੇ ਪ੍ਰਧਾਨ ਤੁਸੀਂ ਹੋ ਤੇ ਇਹ ਧੱਕਾ ਹੋ ਗਿਆ, ਤਾਂ ਉਹਨਾਂ ਨੇ ਮੰਨਿਆ ਕਿ ਹਾਂ, ਵਾਕਈ ਹੀ ਨਵਜੋਤ ਸਿੰਘ ਸਿੱਧੂ ਨਾਲ ਇਸ ਮਾਮਲੇ 'ਚ ਧੱਕਾ ਹੋਇਆ, ਉਹਨਾਂ ਨੂੰ ਨਾ ਬੋਲਣ ਦੇਣ ਦਾ ਧੱਕਾ ਹੋਇਆ।
ਇਹ ਜਿਹੜੇ ਰੰਧਾਵਾ ਹਮੇਸ਼ਾ ਉਹਨਾਂ ਦੇ ਨਾਲ ਖੜੇ ਨੇ, ਕੈਪਟਨ ਤੋਂ ਮੈਨੂੰ ਲੱਗਦਾ ਕਿ ਉਸ ਦਿਨ ਉਹ ਵੀ ਸ਼ਾਇਦ ਥੋੜਾ ਬਹੁਤ ਝਿਜਕ ਗਏ, ਆਪਾਂ ਕਹਿ ਲਈਏ ਕਿ ਉਹ ਵੀ ਡਰ ਗਏ ਕੈਪਟਨ ਤੋਂ। ਸਤਿ ਸ਼੍ਰੀ ਅਕਾਲ ਜੀ, D5 channel Punjabi ਦੇਖ ਰਹੇ ਸਾਡੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਹਾਂ ਕਾਸਿਫ ਫਾਰੂਕੀ। ਇਹਨੇ ਦਿਨੀ ਨਵਜੋਤ ਸਿੰਘ ਸਿੱਧੂ ਇੱਕ ਵਾਰ ਮੁੜ ਤੋਂ ਚਰਚਾ ਦੇ ਵਿੱਚ ਨੇ। ਚਰਚਾ ਨਾ ਤਾਂ ਉਹਨਾਂ ਦੇ ਪ੍ਰਚਾਰ ਕਰਕੇ ਹੈ ਅਤੇ ਨਾ ਹੀ ਬਾਜਵਾ ਨੂੰ ਜੱਫੀ ਪਾਉਣ ਕਰਕੇ। ਚਰਚਾ ਹੈ ਵੀਰਵਾਰ ਨੂੰ ਮੋਗਾ ਦੇ ਵਿੱਚ ਰਾਹੁਲ ਗਾਂਧੀ ਕੌਮੀ ਪ੍ਰਧਾਨ ਜਿਹੜੇ ਕਾਂਗਰਸ ਪਾਰਟੀ ਦੇ ਆਏ, ਔਰ ਵੱਡੀ ਗੱਲ ਜਿਹੜੀ ਉਸ ਰੈਲੀ ਦੇ ਵਿੱਚੋਂ ਨਿਕਲ ਕੇ ਸਾਹਮਣੇ ਇਹ ਆਈ ਕਿ ਨਵਜੋਤ ਸਿੰਘ ਸਿੱਧੂ ਨੂੰ ਬੋਲਣ ਦਾ ਵੀ ਮੌਕਾ ਨਾ ਦਿੱਤਾ ਗਿਆ। ਕੀ ਮੰਜ਼ਰ ਆ ਉਸ ਤੋਂ ਬਾਅਦ, ਕਿਹੋ ਜਿਹੇ ਸਿਆਸੀ ਕਿਆਸਰਾਈਆਂ ਜਿਹੜੀਆਂ ਚੱਲ ਰਹੀਆਂ ਨੇ ਜਿਹੜਾ punjab ਦੀ ਸਿਆਸਤ ਦੇ ਵਿੱਚ, ਜਾਂ ਨਵਜੋਤ ਸਿੰਘ ਸਿੱਧੂ ਵੱਲੋਂ ਇਸ ਪੂਰੇ ਮਾਮਲੇ ਤੇ ਕੀ ਕਿਹਾ ਗਿਆ, ਸੁਨੀਲ ਜਾਖੜ ਹੋਰਾਂ ਨੇ ਕੀ ਕਿਹਾ, ਜਾਂ ਫਿਰ ਉਸ ਦਿਨ ਜਿਹੜੇ ਸਟੇਜ ਸਕੱਤਰ ਦੀ ਭੂਮਿਕਾ ਨਿਭਾ ਰਹੇ ਮੰਤਰੀ ਰੰਧਾਵਾ ਹੋਰਾਂ ਨੇ ਕੀ ਕਿਹਾ ਹੈ, ਇਸ ਬਾਬਤ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਸੀਨੀਅਰ ਪੱਤਰਕਾਰ ਕੁਲਵੰਤ ਸਿੰਘ ਜੀ। ਉਹਨਾਂ ਨਾਲ ਗੱਲਬਾਤ ਕਰਾਂਗੇ। ਕੁਲਵੰਤ ਜੀ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਮੁੜ ਤੋਂ।
ਬਹੁਤ ਧੰਨਵਾਦ ਜੀ।
ਕੁਲਵੰਤ ਜੀ, ਕੀ ਮੰਨਦੇ ਹੋ ਕਿ ਐਡੀ ਵੱਡੀ ਰੈਲੀ ਹੋਵੇ, ਕੌਮੀ ਪ੍ਰਧਾਨ ਬੈਠਾ ਹੋਵੇ, ਸਟਾਰ ਪ੍ਰਚਾਰਕ ਬੈਠਾ ਹੋਵੇ ਕਾਂਗਰਸ ਦਾ, ਤੇ ਉਹਨੂੰ ਬੋਲਣ ਦਾ ਮੌਕਾ ਨਾ ਦਿੱਤਾ ਜਾਵੇ?
ਬਿਲਕੁਲ ਜੀ, ਇਹੋ ਗੱਲ ਜਿਹੜੀ ਹੈ ਨਵਜੋਤ ਸਿੰਘ ਸਿੱਧੂ ਨੇ ਵੀ ਇਸ ਚੀਜ਼ 'ਤੇ ਇਤਰਾਜ਼ ਜ਼ਾਹਰ ਕੀਤਾ। ਉਹਨਾਂ ਨੇ ਕਿਹਾ ਕਿ ਸ਼ਾਇਦ ਮੈਂ ਸਟਾਰ ਪ੍ਰਚਾਰਕ ਹੀ ਨਹੀਂ ਹਾਂ, ਸ਼ਾਇਦ ਮੈਨੂੰ ਬੋਲਣਾ ਹੀ ਨਹੀਂ ਆਉਂਦਾ, ਤੇ ਕਿਹਨੂੰ ਪਾਰਟੀ ਦੇ ਵੱਲੋਂ ਬੋਲਣ ਦਾ ਮੌਕਾ ਦੇਣਾ ਸਟੇਜ ਦੇ ਉੱਤੇ ਤੇ ਕਿਹਨੂੰ ਨਹੀਂ ਦੇਣਾ। ਵੈਸੇ ਇਹ ਕੰਮ ਜਿਹੜਾ ਕਹਿੰਦੇ ਪਾਰਟੀ ਦਾ, ਪਰ ਮੈਨੂੰ ਨਾ ਬੋਲਣ ਦਾ ਮੌਕਾ ਦੇ ਕੇ ਪਾਰਟੀ ਨੇ ਮੈਨੂੰ ਮੇਰੀ ਥਾਂ ਜ਼ਰੂਰ ਦਿਖਾ ਦਿੱਤੀ ਹੈ।
ਥਾਂ ਦੀ ਥਾਂ ਆਪਾਂ ਅਗਰ ਇਹ ਅਲਫਾਜ਼ ਯੂਜ਼ ਕਰ ਲਈਏ ਕਿ ਉਹਨਾਂ ਨੇ ਥਾਂ ਦੀ ਜਗ੍ਹਾ ਔਕਾਤ ਨਹੀਂ ਅਲਫਾਜ਼।
ਛੁਪੇ ਲਫ਼ਜ਼ਾਂ 'ਚ ਆਪਾਂ ਇਹਨੂੰ ਇਸੇ ਨੂੰ ਇਹ ਵੀ ਕਹਿ ਸਕਦੇ ਹਾਂ ਕਿ ਉਹਨਾਂ ਨੇ ਇਹ ਕਹਿ ਦਿੱਤਾ ਕਿ ਮੈਨੂੰ ਮੇਰੀ ਔਕਾਤ ਦਿਖਾ ਦਿੱਤੀ ਹੈ। ਇਹ ਚੀਜ਼ ਜਿਹੜੀ ਹੈ ਪੰਜਾਬੀ ਜਾਗਰਣ ਅਖਬਾਰ ਨੇ ਵੀ ਅੱਜ ਇਹ ਚੱਕੀ ਹੈਗੀ ਹੈ ਤੇ ਇਹਦੇ ਵਿੱਚ ਹੈਡਿੰਗ ਦੇ ਉੱਤੇ ਵੀ ਉਹਨਾਂ ਨੇ ਸਿਰਲੇਖ ਜਿਹੜਾ ਉਹ ਇਹੀ ਲਾਇਆ ਕਿ ਮੈਨੂੰ ਮੇਰੀ ਔਕਾਤ ਦਿਖਾਈ ਹੈ। ਸੋ ਇਹ ਕਹਿ ਸਕਦੇ ਹਾਂ ਆਪਾਂ ਕਿ ਇਹ ਜਿਹੜੀ ਚੀਜ਼ ਹੈ ਉਹ ਛੁਪੇ ਲਫ਼ਜ਼ਾਂ 'ਤੇ ਇਹ ਬੋਲ ਗਏ ਨੇ ਕਿ ਮੈਨੂੰ ਮੇਰੀ ਔਕਾਤ ਦਿਖਾਈ ਹੈ। ਹੁਣ ਅਗਰ ਦੇਖਿਆ ਜਾਵੇ ਤਾਂ ਸਿੱਧੂ ਦਾ ਅਗਰ ਆਪਾਂ ਪਿਛੋਕੜ ਦੇਖੀਏ ਤਾਂ ਹੁਣ ਕੁਝ ਸਮੇਂ ਪਹਿਲਾਂ ਹੀ ਜਿਹੜੀਆਂ ਵਿਧਾਨ ਸਭਾ ਪੰਜ ਰਾਜਾਂ ਦੇ ਵਿੱਚ ਵਿਧਾਨ ਸਭਾ ਦੀਆਂ ਜਿਹੜੀਆਂ ਚੋਣਾਂ ਹੋਈਆਂ ਨੇ, ਉਸ ਦੌਰਾਨ ਜਿਹੜਾ ਉਹ ਨਵਜੋਤ ਸਿੰਘ ਸਿੱਧੂ ਨੂੰ ਸਟਾਰ ਪ੍ਰਚਾਰਕ ਦੇ ਤੌਰ ਦੇ ਉੱਤੇ ਰਾਹੁਲ ਗਾਂਧੀ ਨੇ ਪੂਰਾ ਮੌਕਾ ਦਿੱਤਾ ਸੀ ਤੇ ਰਾਹੁਲ ਗਾਂਧੀ ਕਈ ਜਗ੍ਹਾ ਦੇ ਉੱਤੇ ਉਹਨਾਂ ਨੇ ਰਾਹੁਲ ਗਾਂਧੀ ਨੇ ਆਪ ਵੀ ਸਟੇਜਾਂ ਸਾਂਝੀਆਂ ਕੀਤੀਆਂ ਨੇ। ਤੇ ਹੈਰਾਨੀ ਦੀ ਇਹ ਗੱਲ ਹੈ ਕਿ ਪੂਰੇ ਪੰਜ ਰਾਜਾਂ ਦੇ ਵਿੱਚੋਂ ਜਿੱਥੇ ਜਿੱਥੇ ਵੀ, ਅਗਰ ਤਿੰਨ ਰਾਜਾਂ ਜਿੱਥੇ ਕਾਂਗਰਸ ਦੀ ਜਿੱਤ ਹੋਈ ਹੈ, ਤਾਂ ਜਿੱਥੇ ਜਿੱਥੇ ਵੀ ਮੋਦੀ ਨੇ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਰੈਲੀਆਂ ਕੀਤੀਆਂ ਨੇ, ਤਾਂ ਪਿੱਛੇ ਜਿਹੇ ਉਹਦੇ ਅੰਕੜੇ ਵੀ ਜਾਰੀ ਹੋਏ ਸੀ ਕਿ ਜਿੱਥੇ ਜਿੱਥੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਰੈਲੀਆਂ ਕੀਤੀਆਂ, ਉੱਥੇ ਨਵਜੋਤ ਸਿੰਘ ਸਿੱਧੂ ਨੇ ਵੀ ਰੈਲੀਆਂ ਕੀਤੀਆਂ ਸੀ। ਤੇ ਉਹਨਾਂ ਰੈਲੀਆਂ ਦੇ ਵਿੱਚੋਂ ਸਿੱਧੂ ਨੇ ਵੱਡੇ ਫਰਕ ਦੇ ਨਾਲ ਜਿਹੜਾ ਭਾਰਤੀ ਜਨਤਾ ਪਾਰਟੀ ਨੂੰ ਹਰਾਉਣ ਦੇ ਵਿੱਚ ਵੱਡੀ ਭੂਮਿਕਾ ਨਿਭਾਈ ਸੀ ਉਹਨਾਂ ਦੀਆਂ ਰੈਲੀਆਂ ਕਾਰਨ। ਉਹ ਸਟਾਰ ਪ੍ਰਚਾਰਕ ਜਿਹੜਾ ਉੱਥੇ ਸਾਬਤ ਹੋਏ ਸੀ। ਤੇ ਇਹ ਜਿਹੜੀ ਜਿੱਤ ਤੋਂ ਬਾਅਦ ਜਦੋਂ ਦਿੱਲੀ ਦੇ ਅੰਦਰ ਜਿੱਤ ਤੋਂ ਬਾਅਦ ਕਾਂਗਰਸ ਪਾਰਟੀ ਨੇ, ਕੁੱਲ ਹਿੰਦ ਕਾਂਗਰਸ ਪਾਰਟੀ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ, ਪੱਤਰਕਾਰ ਸੰਮੇਲਨ ਕੀਤਾ ਗਿਆ, ਤਾਂ ਉਦੋਂ ਜਿਹੜੇ ਕੁੱਲ ਹਿੰਦ ਕਾਂਗਰਸ ਪਾਰਟੀ ਦੇ ਪ੍ਰਧਾਨ ਰਾਹੁਲ ਗਾਂਧੀ ਨੇ ਉਹਨਾਂ ਨੂੰ ਸਪੈਸ਼ਲ ਸਟੇਜ ਦੇ ਉੱਤੇ ਬੁਲਾ ਕੇ ਉਹਨਾਂ ਨੂੰ ਸਨਮਾਨ ਦੇ ਤੌਰ ਦੇ ਉੱਤੇ ਨਾਲ ਬਿਠਾਇਆ ਤੇ ਇਹ ਦੱਸਿਆ ਕਿ ਇਹ ਸਾਡੇ ਸਟਾਰ ਪ੍ਰਚਾਰਕ ਨੇ ਤੇ ਇਹ ਸਾਰੀ ਟੀਮ ਹੈ ਜਿਨ੍ਹਾਂ ਦੀ ਬਦੌਲਤ ਜਿਹੜੀ ਹੈ ਜਿੱਤ ਹਾਸਲ ਹੋਈ ਹੈ। ਆਪਣੇ ਆਪ ਵਿੱਚ ਇੱਕ ਬਹੁਤ ਵੱਡਾ ਸਨਮਾਨ ਸੀਗਾ। ਲੇਕਿਨ ਜਦੋਂ ਹੁਣ ਜਿਹੜਾ 2017 ਤੋਂ ਬਾਅਦ ਜਦੋਂ ਚੋਣਾਂ ਜਿੱਤਣ ਤੋਂ ਬਾਅਦ ਜਦੋਂ ਪਾਰਟੀ ਦੇ ਵੱਡੀ ਲੀਡਰਸ਼ਿਪ ਦੇ, ਕੇਂਦਰੀ ਲੀਡਰਸ਼ਿਪ ਦੇ ਸਾਹਮਣੇ ਜਦੋਂ ਬੋਲਣ ਦਾ ਮੌਕਾ ਦੇਣਾ ਸੀਗਾ, ਤਾਂ ਉਹਨਾਂ ਨੂੰ ਬੋਲਣ ਦਾ ਮੌਕਾ ਨਹੀਂ ਦਿੱਤਾ ਗਿਆ। ਇਹ ਆਪਣੇ ਆਪ ਦੇ ਵਿੱਚ ਬੜਾ ਵੱਡਾ ਸਵਾਲ ਹੈ ਕਿ ਇਹ ਕਿਉਂ ਹੋਇਆ।
ਪਰ ਕੁਲਵੰਤ ਜੀ, ਉਸ ਵੇਲੇ ਵੀਰਵਾਰ ਵਾਲੇ ਦਿਨ ਜਿਸ ਦਿਨ ਰਾਹੁਲ ਗਾਂਧੀ ਆਏ ਨੇ, ਉਹ ਇੱਕ ਤਰ੍ਹਾਂ ਮੰਨਿਆ ਜਾ ਰਿਹਾ ਸੀ ਕਿ ਲੋਕ ਸਭਾ ਚੋਣਾਂ ਦਾ ਆਗਾਜ਼ ਜਿਹੜਾ ਕੀਤੇ ਗਏ ਕਰਕੇ ਗਏ ਨੇ ਰਾਹੁਲ ਗਾਂਧੀ, ਪਰ ਆਗਾਜ਼ ਮੌਕੇ ਸਟਾਰ ਜਿਹੜਾ ਪ੍ਰਚਾਰਕ ਨੇ ਉਹਨਾਂ ਨੂੰ ਤੁਸੀਂ ਨਜ਼ਰਅੰਦਾਜ਼ ਕਰ ਗਏ। ਪ੍ਰਧਾਨ ਵੀ ਮੰਨ ਰਹੇ ਨੇ ਜਾਖੜ ਕਿ ਹਾਂ ਉਹਨਾਂ ਨਾਲ ਧੱਕਾ ਹੋ ਗਿਆ।
ਬਿਲਕੁਲ, ਸੁਨੀਲ ਜਾਖੜ ਦੀ ਅਗਰ ਗੱਲ ਦੇਖੀ ਜਾਵੇ ਤਾਂ ਸੁਨੀਲ ਜਾਖੜ ਨੂੰ ਜਦੋਂ ਪੱਤਰਕਾਰਾਂ ਨੇ ਇਸ ਸੰਬੰਧੀ ਸਵਾਲ ਕੀਤਾ ਕਿ punjab ਕਾਂਗਰਸ ਦੇ ਪ੍ਰਧਾਨ ਤੁਸੀਂ ਹੋ ਤੇ ਇਹ ਧੱਕਾ ਹੋ ਗਿਆ, ਤਾਂ ਉਹਨਾਂ ਨੇ ਮੰਨਿਆ ਕਿ ਹਾਂ, ਵਾਕਈ ਹੀ ਨਵਜੋਤ ਸਿੰਘ ਸਿੱਧੂ ਨਾਲ ਇਸ ਮਾਮਲੇ 'ਚ ਧੱਕਾ ਹੋਇਆ, ਉਹਨਾਂ ਨੂੰ ਨਾ ਬੋਲਣ ਦੇਣ ਦਾ ਧੱਕਾ ਹੋਇਆ, ਉਹ ਸਾਡੇ ਸਟਾਰ ਪ੍ਰਚਾਰਕ ਨੇ। ਪਰ ਉਹਨਾਂ ਨੇ ਇਸ ਪਿੱਛੇ ਦੀ ਕਹਾਣੀ ਬਿਆਨ ਕੀਤੀ ਪੱਤਰਕਾਰਾਂ ਦੇ ਸਾਹਮਣੇ ਕਿ ਉਸ ਵੇਲੇ ਜਦੋਂ ਸਟੇਜ ਦੇ ਉੱਤੋਂ, ਕਿਉਂਕਿ ਇਹ ਚੀਜ਼ ਰਾਹੁਲ ਗਾਂਧੀ ਨੂੰ ਵੀ ਨਹੀਂ ਪਤਾ ਸੀ, ਅਕੋਰਡਿੰਗ ਟੂ ਜੇ ਆਪਾਂ ਉਹਨਾਂ ਦੇ ਮੁਤਾਬਕ ਮੰਨਿਆ ਜਾਵੇ, ਸੁਨੀਲ ਜਾਖੜ ਦੇ ਮੁਤਾਬਕ ਮੰਨਿਆ ਜਾਵੇ, ਤਾਂ ਇਹ ਚੀਜ਼ ਰਾਹੁਲ ਗਾਂਧੀ ਨੂੰ ਵੀ ਨਹੀਂ ਪਤਾ ਸੀ ਵੀ ਕਿਹਨੇ ਬੋਲਣਾ ਤੇ ਕਿਹਨੇ ਨਹੀਂ ਬੋਲਣਾ।
ਸੁਨੀਲ ਜਾਖੜ ਜੀ।
ਸੁਨੀਲ ਜਾਖੜ ਦੀ ਗੱਲ ਅਗਰ ਜੇ ਮੰਨੀ ਜਾਵੇ ਤਾਂ ਸੁਨੀਲ ਜਾਖੜ ਨੇ ਜਿਹੜਾ ਪੱਤਰਕਾਰਾਂ ਨੂੰ ਦੱਸਿਆ ਉਹਦੇ ਮੁਤਾਬਕ ਜਦੋਂ ਰਾਹੁਲ ਗਾਂਧੀ ਨੇ ਉਹਨਾਂ ਨੂੰ ਇਹ ਪੁੱਛਿਆ ਕਿ ਸਾਰੇ ਬੋਲ ਹਟੇ, ਕਿ ਸਾਰਿਆਂ ਨੇ ਆਪਣੇ ਆਪਣੇ ਜਿਹੜਾ ਭਾਸ਼ਣ ਦੇਤਾ, ਤਾਂ ਉਹਨਾਂ ਨੇ ਕਿਹਾ ਕਿ ਮੈਂ ਤਾਂ ਤੁਹਾਡੇ ਨਾਲ, ਸੁਨੀਲ ਜਾਖੜ ਅਨੁਸਾਰ, ਕਿ ਮੈਂ ਤਾਂ ਆਪ ਤੁਹਾਡੇ ਨਾਲ ਆਇਆ ਜੀ, ਕਿ ਇਹ ਜਿਹੜਾ ਸਮਾਗਮ ਹੈ ਇਹ ਸਹਿਕਾਰੀ ਸਭਾਵਾਂ ਵਿਭਾਗ ਵੱਲੋਂ ਬੈਂਕਾਂ ਦੇ ਕਰਜ਼ੇ ਕਿਸਾਨਾਂ ਦੇ ਮਾਫ ਕਰਨੇ ਨੇ ਤੇ ਉਸ ਸੰਬੰਧ ਵਿੱਚ ਚੈੱਕ ਵੰਡਣੇ ਨੇ ਤੇ ਇਹ ਉਹਨਾਂ ਵੱਲੋਂ ਕਰਵਾਇਆ ਜਾ ਰਿਹਾ ਤੇ ਮੈਨੂੰ ਨਹੀਂ ਪਤਾ ਵੀ ਇਹ ਕੌਣ ਬੋਲੇਗਾ ਕੌਣ ਨਹੀਂ, ਤੇ ਇਹਦੀ ਜਿਹੜੀ ਜ਼ਿਆਦਾ ਜਾਣਕਾਰੀ ਉਹਨਾਂ ਨੂੰ ਹੋਏਗੀ। ਬਟ ਪਿੱਛੋਂ ਕਹਿੰਦਾ ਮੈਨੂੰ ਜਿਹੜਾ ਕੈਪਟਨ ਅਮਰਿੰਦਰ ਸਿੰਘ punjab ਦੇ ਮੁੱਖ ਮੰਤਰੀ ਤੇ ਆਸ਼ਾ ਕੁਮਾਰੀ ਜਿਹੜੇ ਨੇ ਉਹ punjab ਮਾਮਲਿਆਂ ਦੇ ਜਿਹੜੇ ਇੰਚਾਰਜ ਨੇ ਕਾਂਗਰਸ ਦੇ, ਤੇ ਉਹਨਾਂ ਨੇ ਕਿਹਾ ਕਿ ਇਸ ਵੇਲੇ ਜਿਹੜਾ ਇੱਥੇ ਸਟੇਜ ਦੇ ਉੱਤੇ 4 ਤੋਂ ਵੱਧ ਕੋਈ ਵੀ ਨਹੀਂ ਬੋਲਣਗੇ ਕਿਉਂਕਿ ਰਾਹੁਲ ਗਾਂਧੀ ਨੇ ਅੱਗੇ ਕਾਂਗੜਾ ਜਾਣਾ।
ਜੀ।
ਸੋ ਉੱਥੋਂ ਉਸ ਤੋਂ ਬਾਅਦ ਕਹਿੰਦੇ ਮੈਂ ਚੁੱਪ ਰਿਹਾ, ਲੇਕਿਨ ਮੇਰੇ ਵਾਸਤੇ ਜਿਹੜਾ ਰਾਹੁਲ ਗਾਂਧੀ ਹਮੇਸ਼ਾ ਸਟਾਰ ਪ੍ਰਚਾਰਕ ਰਹੇ ਨੇ ਤੇ ਉਹ ਰਹਿਣਗੇ ਤੇ ਮੇਰੇ ਉਹਨਾਂ ਦੇ ਨਾਲ ਜਿਹੜਾ ਸੰਬੰਧ ਜਿਹੜੇ ਨੇ ਉਹ ਬਹੁਤ ਸੁਖਾਵੇਂ ਨੇ। ਇਹ ਸੁਨੀਲ ਜਾਖੜ ਦਾ ਬਿਆਨ ਹੈ ਤੇ ਸੁਨੀਲ ਜਾਖੜ ਇਹ ਬਿਆਨ ਦੇ ਕੇ ਆਪਣੇ ਆਪ ਨੂੰ ਸੁਰਖਰੂ ਕਰ ਦਿੰਦੇ ਨੇ, ਲੇਕਿਨ ਇਹ ਜਿਹੜਾ ਸਾਰਾ ਦਾ ਸਾਰਾ ਜਿਹੜਾ ਮਾਮਲਾ ਹੈ ਉਹ ਫਿਰ ਅੱਗੇ ਆ ਜਾਂਦਾ ਕਿ ਕੀ ਇਹ ਸੁਖਜਿੰਦਰ ਸਿੰਘ ਰੰਧਾਵਾ ਹੋਣਾਂ ਨੇ ਉੱਥੇ ਉਹਨਾਂ ਨੂੰ ਰੋਕਿਆ, ਕੀ ਉੱਥੋਂ ਕੈਪਟਨ ਅਮਰਿੰਦਰ ਸਿੰਘ ਹੋਣਾਂ ਨੇ ਰੋਕਿਆ ਤੇ ਕੀ ਆਸ਼ਾ ਕੁਮਾਰੀ ਹੋਣਾਂ ਨੇ ਰੋਕਿਆ। ਇਹ ਸਾਰਾ ਦਾ ਸਾਰਾ ਜਿਹੜਾ ਇਹ ਮਸਲਾ ਕਿੱਥੇ ਹੈ, ਇਹ ਚੀਜ਼ ਜਿਹੜੀ ਆ ਆਉਣ ਵਾਲੇ ਸਮੇਂ ਦੇ ਵਿੱਚ ਕਿਤੇ ਨਾ ਕਿਤੇ ਨਿਕਲ ਕੇ ਜ਼ਰੂਰ ਸਾਹਮਣੇ ਆਏਗੀ।
ਲੇਕਿਨ ਕੁਲਵੰਤ ਜੀ, ਜਿਹੜਾ ਵੱਡਾ ਸਵਾਲ ਇੱਥੇ ਇਹ ਸਭ ਦੇ ਜ਼ਿਹਨ ਦੇ ਵਿੱਚ ਘੁੰਮ ਰਿਹਾ ਹੈ ਕਿ ਜਿਹੜੇ ਸਹਿਕਾਰਤਾ ਮੰਤਰੀ ਰੰਧਾਵਾ ਨੇ ਉਹਨਾਂ ਨਾਲ ਤਾਂ ਬੜੇ ਸੁਖਾਵੇ ਸੰਬੰਧ ਹੈਗੇ ਨੇ। ਜਦੋਂ ਜਦੋਂ ਬਾਦਲਾਂ ਖਿਲਾਫ ਬੋਲਣ ਦੀ ਨੌਬਤ ਆਈ ਹੈ, ਵਿਧਾਨ ਸਭਾ ਦੇ ਅੰਦਰ ਹੋਵੇ ਜਾਂ ਵਿਧਾਨ ਸਭਾ ਦੇ ਬਾਹਰ, ਪ੍ਰੈਸ ਕਾਨਫਰੰਸ ਵੀ ਇਹਨਾਂ ਨੇ ਇਕੱਠੀ ਕੀਤੀ ਸੀ ਜਿਹੜੀ ਮਜੀਠੇ ਦੇ ਖਿਲਾਫ, ਤੇ ਉਸ ਵੇਲੇ ਇਹ ਜਿਹੜੇ ਰੰਧਾਵਾ ਹਮੇਸ਼ਾ ਉਹਨਾਂ ਦੇ ਨਾਲ ਖੜੇ ਨੇ। ਕੈਪਟਨ ਤੋਂ ਮੈਨੂੰ ਲੱਗਦਾ ਕਿ ਉਸ ਦਿਨ ਉਹ ਵੀ ਸ਼ਾਇਦ ਥੋੜਾ ਬਹੁਤ ਝਿਜਕ ਗਏ, ਆਪਾਂ ਕਹਿ ਲਈਏ ਕਿ ਉਹ ਵੀ ਡਰ ਗਏ ਕੈਪਟਨ ਤੋਂ।
ਨਹੀਂ ਜੀ ਨਹੀਂ, ਝਿਜਕਣ ਵਾਲੀ ਤਾਂ ਗੱਲ ਹੀ ਨਹੀਂ। ਜੇ ਝਿਜਕਣਾ ਹੁੰਦਾ ਤਾਂ ਉਹ ਸਟੇਜ ਦੇ ਉਹ ਵਿਧਾਨ ਸਭਾ ਦੇ ਅੰਦਰ ਜਿਹੜਾ ਉਹ ਚੀਕ ਚੀਕ ਕੇ ਨਾ ਕਹਿੰਦੇ ਵੀ ਸਾਡੀ ਸਰਕਾਰ ਹੀ ਨਿਕੰਮੀ ਹੈ, ਸਾਡੀ ਸਰਕਾਰ ਹੀ ਜਿਹੜੀ ਆ ਉਹਨਾਂ ਦੇ ਨਾਲ ਰਲੀ ਹੋਈ ਹੈ। ਇਹ ਚੀਜ਼ ਉਹ ਨਹੀਂ ਸੀ ਕਹਿੰਦੇ ਜੇਕਰ ਉਹ ਝਿਜਕਦੇ ਹੁੰਦੇ। ਲੇਕਿਨ ਇਹ ਚੀਜ਼ ਜਿਹੜੀ ਹੈ ਇਹ ਪਹਿਲਾਂ ਤੋਂ ਤੈਅ ਪ੍ਰੋਗਰਾਮ ਸੀ ਤੇ ਪਹਿਲਾਂ ਤੋਂ ਤੈਅ ਪ੍ਰੋਗਰਾਮ ਦਾ ਜਿਹੜਾ ਜਾਂ ਤਾਂ ਜ਼ਿੰਮੇਵਾਰੀ ਜਿਹੜੀ ਹੁੰਦੀ ਹੈ ਉਹ ਮੁੱਖ ਮੰਤਰੀ ਜਾਂ punjab ਮਾਮਲਿਆਂ ਦੇ ਜਿਹੜਾ ਇੰਚਾਰਜ ਹੁੰਦੇ ਆ ਉਹਨਾਂ ਦੀ ਹੁੰਦੀ ਹੈ ਤੇ ਜਾਂ ਫਿਰ ਜਿਹੜਾ ਹੁੰਦਾ ਜਿਹੜਾ ਉਸ ਵਿਭਾਗ ਦਾ ਜਿਹੜਾ ਉਹ ਮੰਤਰੀ ਹੁੰਦਾ ਉਹਨਾਂ ਦੀ ਹੁੰਦੀ ਹੈ। ਲੇਕਿਨ ਇਹ ਚੀਜ਼ ਜਿਹੜੀ ਹਾਲੇ ਤੱਕ ਨਿਕਲ ਕੇ ਨਹੀਂ ਸਾਹਮਣੇ ਆਈ ਵੀ ਕਿਹਦੇ ਕਹਿਣ ਦੇ ਉੱਤੇ ਇਹ ਸਾਰਾ ਕੁਝ ਹੋਇਆ। ਕੁੱਲ ਮਿਲਾ ਕੇ ਜਿਹੜੇ ਐਕਸਪਰਟਸ, ਯਾਨੀ ਕਿ ਹੁਣ ਆਪਾਂ ਇਹਦੇ ਤੇ ਦੇਖਿਆ ਜਾਵੇ ਜਿਹੜੇ ਲੋਕ ਜਿਹੜੇ ਇਸ ਮਾਮਲਿਆਂ ਦੇ ਵਿੱਚ ਵਿਸ਼ਲੇਸ਼ਣ ਕਰਦੇ ਨੇ ਤੇ ਆਪਾਂ ਉਸ ਚੀਜ਼ ਨੂੰ ਅਗਰ ਦੇਖਿਆ ਜਾਵੇ ਤੇ ਇਹਦੇ ਪਿੱਛੇ ਦੀ ਕਹਾਣੀ ਕੁਝ ਹੋਰ ਹੈ। ਹੁਣ ਦੇਖਿਆ ਜਾਵੇ ਤਾਂ ਕੈਪਟਨ ਅਮਰਿੰਦਰ ਸਿੰਘ ਤੇ ਨਵਜੋਤ ਸਿੰਘ ਸਿੱਧੂ ਦੇ ਸੰਬੰਧ ਸੁਖਾਵੇਂ ਨਹੀਂ ਹਨ। ਇਹ ਸਾਰਿਆਂ ਨੂੰ ਮੀਡੀਆ ਜਿਹੜੀ ਹੈ ਵੱਖ-ਵੱਖ ਸਮੇਂ ਦੇ ਦੌਰਾਨ ਜਿਹੜਾ ਇਹਦੀਆਂ ਰਿਪੋਰਟਾਂ ਕਰਦਾ ਰਹਿੰਦਾ। ਤੇ ਅਗਰ ਦੇਖਿਆ ਜਾਵੇ ਤਾਂ ਜਿੰਨੀ ਵਾਰ ਵੀ ਨਵਜੋਤ ਸਿੰਘ ਸਿੱਧੂ ਹੋਰਾਂ ਨੇ ਕੈਪਟਨ ਅਮਰਿੰਦਰ ਸਿੰਘ ਹੋਣਾਂ ਦੇ ਉੱਤੋਂ ਕੁਛ ਨਾ ਕੁਛ ਜਿਹੜੀ ਹੈ ਉਹ ਵੱਡੀ ਕਾਰਵਾਈ ਕਰਨ ਦੀ ਮੰਗ ਕੀਤੀ ਹੈ, ਭਾਵੇਂ ਉਹ ਵਿਧਾਨ ਸਭਾ ਦੇ ਵਿੱਚ ਬਾਦਲਾਂ ਦੇ ਖਿਲਾਫ ਕਾਰਵਾਈ ਕਰਨ ਦੀ ਮੰਗ ਕੀਤੀ ਹੋਵੇ ਤੇ ਭਾਵੇਂ ਜਿਹੜਾ ਉਹ ਅੰਦਰੋਂ ਜਿਹੜਾ ਪ੍ਰਸਾਰਣ ਜਿਹੜਾ ਅੰਦਰੋਂ ਜਿਹੜਾ ਪ੍ਰੋਗਰਾਮ ਚੱਲ ਰਿਹਾ ਸੀਗਾ, ਵਿਧਾਨ ਸਭਾ ਦੇ ਅੰਦਰ ਬਹਿਸ ਚੱਲ ਰਹੀ ਸੀ, ਉਹਦਾ ਪ੍ਰਸਾਰਣ ਜਦੋਂ ਬੰਦ ਕਰ ਦਿੱਤਾ ਗਿਆ ਤਾਂ ਨਵਜੋਤ ਸਿੰਘ ਸਿੱਧੂ ਨੇ ਉਦੋਂ ਵੀ ਮੰਗ ਕੀਤੀ ਸੀ ਵੀ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਤੇ ਹੋਰ ਵੀ ਕਈ ਮਾਮਲਿਆਂ ਨੂੰ ਲੈ ਕੇ ਜਦੋਂ ਨਵਜੋਤ ਸਿੰਘ ਸਿੱਧੂ ਜਦੋਂ ਜਦੋਂ ਵੀ ਉਹਨਾਂ ਦੇ ਕੋਲ ਕੁਛ ਨਾ ਕੁਛ ਮੰਗ ਕਰਦੇ ਰਹੇ ਤੇ ਮੈਨੂੰ ਲੱਗਦਾ ਕਿ ਉਸ ਚੀਜ਼ ਨੂੰ ਜਿਹੜਾ ਉਹ ਅੱਖੋਂ ਪਰੋਖੇ ਕੀਤਾ ਗਿਆ। ਤਾਂ ਇਹ ਚੀਜ਼ ਜਿਹੜੀ ਹੈ ਨਵਜੋਤ ਸਿੰਘ ਸਿੱਧੂ ਜਦੋਂ ਕਰਤਾਰਪੁਰ ਸਾਹਿਬ ਦਾ ਲਾਂਘੇ ਦੀ ਜਿਹੜੀ ਉੱਥੋਂ ਇਜਾਜ਼ਤ ਲੈ ਕੇ ਆਉਂਦੇ ਨੇ ਤਾਂ ਸਹੁੰ ਚੁੱਕ ਸਮਾਗਮ 'ਚ ਉੱਥੇ ਜਾਂਦੇ ਨੇ, ਤਾਂ ਉਸ ਤੋਂ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਉਹਨਾਂ ਨੂੰ ਜਾਣ ਤੋਂ ਮਨਾ ਕਰਦੇ ਨੇ, ਲੇਕਿਨ ਉਹ ਕੈਪਟਨ ਅਮਰਿੰਦਰ ਸਿੰਘ ਉਹਨਾਂ ਦੀ ਗੱਲ ਜਿਹੜੀ ਆ ਉਹਨਾਂ ਨੇ ਅੱਖੋਂ ਪਰੋਖੇ ਕਰਕੇ ਉਹ ਚਲੇ ਗਏ। ਇਸ ਤੋਂ ਇਲਾਵਾ ਜਦੋਂ ਪੁਲਵਾਮਾ ਅਟੈਕ ਹੁੰਦਾ, ਪੁਲਵਾਮਾ ਦਾ ਹਮਲਾ ਹੁੰਦਾ ਸਾਡੇ ਭਾਰਤੀ ਜਿਹੜੇ CRPF ਦੇ ਜਵਾਨਾਂ ਦੇ ਉੱਤੇ, ਤਾਂ ਉਸ ਵੇਲੇ ਵੀ ਨਵਜੋਤ ਸਿੰਘ ਸਿੱਧੂ ਜਿਹੜੇ ਆ ਉਹ ਇਹ ਕਹਿੰਦੇ ਨੇ ਵੀ ਇਹ ਨਾ ਕਿਸੇ ਦੇਸ਼ ਦਾ ਅੱਤਵਾਦ, ਨਾ ਕਿਸੇ ਦੇਸ਼ ਦਾ ਹੁੰਦਾ, ਨਾ ਕਿਸੇ ਧਰਮ ਦਾ ਹੁੰਦਾ ਤੇ ਨਾ ਕਿਸੇ ਜਾਤ ਦਾ ਹੁੰਦਾ। ਅੱਤਵਾਦ ਦਾ ਕੋਈ ਧਰਮ ਨਹੀਂ, ਕੋਈ ਜਾਤ ਨਹੀਂ, ਕੋਈ ਦੇਸ਼ ਨਹੀਂ। ਇਹ ਬਿਆਨ ਤੋਂ ਬਾਅਦ ਵੀ ਜਿਹੜਾ ਕਾਫੀ ਜ਼ਿਆਦਾ ਰੌਲਾ ਪਿਆ ਤੇ ਅਮਰਿੰਦਰ ਸਿੰਘ ਉਹਨਾਂ ਨੇ ਵੀ ਇਸ ਚੀਜ਼ ਦਾ ਜਿਹੜਾ ਆਪਣੇ ਆਪ ਨੂੰ ਅੱਡ ਕਰ ਲਿਆ ਤੇ ਕਾਫੀ ਜਿਹੜਾ ਇਸ ਚੀਜ਼ ਨੂੰ ਜਿਹੜਾ ਨਵਜੋਤ ਸਿੰਘ ਸਿੱਧੂ ਦੀ ਫਜੀਹਤ ਕਰਨ ਦੀ ਕੋਸ਼ਿਸ਼ ਕੀਤੀ ਗਈ ਆਪਣਿਆਂ ਵੱਲੋਂ ਹੀ। ਸੋ ਇਹ ਚੀਜ਼ਾਂ ਜਿਹੜੀਆਂ ਨੇ, ਅਗਰ ਪਿੱਛੇ ਸਾਰਾ ਦਾ ਸਾਰਾ ਇਹ ਚੀਜ਼ ਨੂੰ ਦੇਖਿਆ ਜਾਵੇ ਤਾਂ ਕਿਤੇ ਨਾ ਕਿਤੇ ਜਿਹੜਾ ਫੋਕਸ ਹੈ ਉਹ ਕਰਤਾਰਪੁਰ ਸਾਹਿਬ ਲਾਂਘਾ। ਤੇ ਕਰਤਾਰਪੁਰ ਸਾਹਿਬ ਲਾਂਘਾ ਅਗਰ ਦੇਖਿਆ ਜਾਵੇ, ਹੁਣ ਦੇਖਿਆ ਜਾਵੇ ਕਿ ਇਹ ਸਾਰਾ ਰੌਲਾ ਪੈ ਕਿਉਂ ਰਿਹਾ। Punjab ਦੇ ਵਿੱਚ ਅਗਰ ਦੇਖਿਆ ਜਾਵੇ ਤਾਂ ਸਭ ਤੋਂ ਵੱਡਾ ਜਿਹੜਾ ਇਸ ਟਾਈਮ ਜਿਹੜਾ ਕੱਦ ਦੇ ਮਾਮਲੇ 'ਚ ਦੇਖਿਆ ਜਾਵੇ ਤਾਂ ਉਹ ਜਿਹੜੇ ਬਾਜਵਾ ਨੇ ਉਹ ਚਲੇ ਗਏ ਰਾਜ ਸਭਾ ਦੇ ਅੰਦਰ, ਬੀਬੀ ਭੱਠਲ ਹੈ ਉਹ ਆਪਣੇ ਚੋਣ ਹਾਰ ਕੇ ਜਿਹੜੀ ਆ ਉਹ ਬੈਠ ਗਏ ਨੇ, ਤੇ ਇਸ ਤੋਂ ਇਲਾਵਾ ਸੁਨੀਲ ਜਾਖੜ ਹੈ ਉਹਨਾਂ ਨੂੰ ਜਿਹੜਾ ਉਹ ਪ੍ਰਧਾਨਗੀ ਵੀ ਦੇ ਦਿੱਤੀ ਗਈ ਤੇ ਉਹ ਜਿਹੜਾ ਸੈਂਟਰ 'ਚ ਵੀ ਭੇਜ ਦਿੱਤਾ ਗਿਆ।
ਸੈਂਟਰ 'ਚ ਭੇਜਤਾ।
ਹੁਣ ਬਚੇ ਪਿੱਛੇ ਜਿਹੜੇ ਉਹ ਬਰਾੜ ਸੀਗੇ, ਜਗਮੀਤ ਬਰਾੜ, ਉਹ ਬਾਹਰ ਨਿਕਲ ਗਏ, ਵੀਰ ਦਵਿੰਦਰ ਸਿੰਘ ਜਿਹੜੇ ਉਹ ਬਾਹਰ ਨਿਕਲ ਗਏ, ਬਾਕੀ ਬਚੇ ਨਵਜੋਤ ਸਿੰਘ ਸਿੱਧੂ। ਹੁਣ ਨਵਜੋਤ ਸਿੰਘ ਸਿੱਧੂ ਦਾ ਕੱਦ ਜਿਹੜਾ ਉਹ ਕਰਤਾਰਪੁਰ ਲਾਂਘੇ ਦਾ ਜੇਕਰ ਅਗਰ ਦੇਖਿਆ ਜਾਵੇ ਤਾਂ ਕਰਤਾਰਪੁਰ ਲਾਂਘੇ ਦਾ ਉੱਥੋਂ ਇਜਾਜ਼ਤ ਦਵਾ ਕੇ ਇੱਕ ਬਹੁਤ ਵੱਡਾ ਜਿਹੜਾ ਉਹ ਇਸ ਲੋਕਾਂ ਦਾ ਸਮਰਥਨ ਵੀ ਹਾਸਲ ਹੋਇਆ ਤੇ ਜਿਹੜਾ ਉਹਨਾਂ ਦਾ ਕੱਦ ਵੀ ਜਿਹੜਾ ਉਹ ਕਾਫੀ ਵੱਡਾ ਹੋਇਆ। ਇਹੀ ਕਾਰਨ ਸੀ ਕਿ ਸਟਾਰ ਪ੍ਰਚਾਰਕ ਤੌਰ ਦੇ ਉੱਤੇ ਜਦੋਂ ਉਹ ਉੱਥੇ ਤਿੰਨ ਸਟੇਟਾਂ ਦੇ ਵਿੱਚ ਜਾ ਕੇ ਵੀ ਪ੍ਰਚਾਰ ਕਰਦੇ ਨੇ ਤੇ ਉੱਥੋਂ ਦੇ ਲੋਕਾਂ ਨੇ ਵੀ ਉਹਨਾਂ ਨੂੰ ਮਾਨਤਾ ਦਿੱਤੀ ਇਸ ਚੀਜ਼ ਦੀ।
ਜੀ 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 ਜੀ। ਇੱਕ ਜਿਹੜਾ ਪਿੱਛੇ ਜੇ ਨਸ਼ਰ ਵੀ ਹੋਈ ਸੀ, ਇੱਕ ਇੰਗਲਿਸ਼ ਦੇ ਅਖਬਾਰ ਨੇ ਜਿਹੜੀ ਰਿਪੋਰਟ ਵੀ ਨਸ਼ਰ ਕੀਤੀ ਸੀ ਕੁਲਵੰਤ ਜੀ, ਕਿ ਜਿਹੜਾ ਸਿੱਧੂ ਦੀ ਜਿਹੜੀ ਮਕਬੂਲੀਅਤ ਹੈ ਉਹ ਦਿਨ ਪ੍ਰਤੀ ਦਿਨ punjab ਦੇ ਵਿੱਚ ਵੱਧਦੀ ਜਾ ਰਹੀ ਹੈ ਕੰਪੈਰੀਟਿਵਲੀ ਕੈਪਟਨ ਅਮਰਿੰਦਰ ਸਿੰਘ ਹੋਣਾ ਦੇ। ਕਿ ਕਿਤੇ ਨਾ ਕਿਤੇ ਫਿਰ ਇਹ ਜਿਹੜਾ ਚਾਹੇ ਕੋਈ ਵੀ ਮੁੱਦਾ ਹੋਵੇ, ਕਿਤੇ ਐਵੇਂ ਦਾ ਤਾਂ ਨਹੀਂ ਹੋ ਰਿਹਾ ਕਿ ਨਵਜੋਤ ਸਿੰਘ ਸਿੱਧੂ ਨੂੰ ਨੀਵਾਂ ਦਿਖਾਉਣ ਦੀ ਫਿਰਾਕ 'ਚ ਰਹਿੰਦੀ ਹੋਵੇ ਸਾਰੀ ਜਿਹੜੀ ਕੈਪਟਨ ਵਾਲੀ ਲੌਬੀ ਹੈ?
ਦੇਖੋ, ਇਹ ਚੀਜ਼ ਤੁਸੀਂ ਇਸ ਤੋਂ ਅੰਦਾਜ਼ਾ ਲਾਓ, ਜਦੋਂ ਨਵਜੋਤ ਸਿੰਘ ਸਿੱਧੂ ਹੋਣਾ ਨੇ ਇੱਕ ਬਿਆਨ ਦਿੱਤਾ ਸੀ ਹੈਦਰਾਬਾਦ ਦੇ ਵਿੱਚ, ਜਿੱਥੇ ਤੱਕ ਮੈਨੂੰ ਯਾਦ ਹੈ, ਤਾਂ ਉਹਨਾਂ ਨੇ ਇਹ ਕਿਹਾ ਸੀ ਵੀ ਕੌਣ ਕੈਪਟਨ, ਕਿਹੜਾ ਕੈਪਟਨ, ਮੇਰਾ ਕੈਪਟਨ ਰਾਹੁਲ ਗਾਂਧੀ ਹੈ।
ਜੀ,
ਉਸ ਤੋਂ ਬਾਅਦ ਤੁਸੀਂ punjab ਦੇ ਅੰਦਰ ਹਾਲਾਤ ਦੇਖ ਲਓ, Punjab ਦੇ ਵਿੱਚ ਜਗ੍ਹਾ ਜਗ੍ਹਾ 'ਤੇ ਨਵਜੋਤ ਸਿੰਘ ਸਿੱਧੂ ਦੇ ਖਿਲਾਫ ਪੋਸਟਰ ਲੱਗਣੇ ਸ਼ੁਰੂ ਹੋ ਗਏ। ਨਵਜੋਤ ਸਿੰਘ ਸਿੱਧੂ ਦੇ ਉਸ ਬਿਆਨ ਤੋਂ ਬਾਅਦ ਜਿਹੜਾ ਇੰਨਾ ਖਰਚਾ ਕਰ ਦਿੱਤਾ ਗਿਆ, ਜਗ੍ਹਾ ਜਗ੍ਹਾ 'ਤੇ ਉਹ ਵੱਡੇ ਵੱਡੇ punjab ਦਾ ਕੈਪਟਨ ਅਮਰਿੰਦਰ ਸਿੰਘ ਜਾਂ ਇਸ ਤਰ੍ਹਾਂ ਦੇ ਵੱਡੇ ਵੱਡੇ ਬੈਨਰ ਲਾ ਦਿੱਤੇ ਗਏ। ਇੱਕ ਬਹੁਤ ਵੱਡੀ ਜਿਹੜੀ ਲੌਬੀ ਜਿਹੜੀ ਆ ਉਹਨਾਂ ਦੇ ਖਿਲਾਫ ਜਿਹੜੀ ਆ ਉਹ ਪ੍ਰਚਾਰ ਕਰਨ ਲੱਗ ਗਈ ਸੀ। ਸੋ ਇਹ ਚੀਜ਼ ਜਿਹੜੀ ਹੈ ਦਰਸਾਉਂਦੀ ਹੈ ਕਿ ਨਵਜੋਤ ਸਿੰਘ ਸਿੱਧੂ ਦਾ ਕੱਦ ਉਹ ਬਹੁਤ ਵੱਡਾ ਹੈ ਆਪਣੇ ਆਪ ਦੇ ਵਿੱਚ। ਕਿਤੇ ਨਾ ਕਿਤੇ ਜਿਹੜਾ ਇਸ ਚੀਜ਼ ਦਾ ਜਿਹੜਾ ਉਹ ਡਰ ਵੀ ਹੈ ਕਿ ਇਹ ਕੱਲ੍ਹ ਨੂੰ ਜਿਹੜਾ ਸਿਆਸੀ ਵਿਰੋਧੀ ਜਿਹੜਾ ਖੜ੍ਹਾ ਹੋ ਕੇ ਕੱਲ੍ਹ ਨੂੰ ਕਿਤੇ ਨਾ ਕਿਤੇ ਜਿਹੜਾ ਉਹ ਸਿਆਸਤ ਤੌਰ ਦੇ ਉੱਤੇ ਨੁਕਸਾਨ ਪਹੁੰਚਾ ਸਕਦਾ। ਸੋ ਇਹ ਵਿਰੋਧ ਜਿਹੜਾ ਹੋ ਰਿਹਾ, ਉਹਨਾਂ ਨੂੰ ਬੋਲਣ ਦਾ ਮੌਕਾ ਨਹੀਂ ਦਿੱਤਾ ਜਾ ਰਿਹਾ, ਜਾਂ ਵੱਖ-ਵੱਖ ਸਮੇਂ ਦੇ ਦੌਰਾਨ ਜਿਹੜੀ ਜਿਹੜੀ ਚੀਜ਼ ਦੇ ਉੱਤੋਂ ਨਵਜੋਤ ਸਿੰਘ ਸਿੱਧੂ ਦਾ ਵੱਖ-ਵੱਖ ਸਮੇਂ ਦੇ ਦੌਰਾਨ ਜਿਹੜਾ ਨਵਜੋਤ ਸਿੰਘ ਸਿੱਧੂ ਨੂੰ ਜਿਸ ਚੀਜ਼ ਦੇ ਉੱਤੋਂ ਫਾਇਦਾ ਹੋ ਸਕਦਾ, ਉਹ ਚੀਜ਼ ਦਾ ਵਿਰੁੱਧ ਜਿਹੜੇ ਜਾਂ ਤਾਂ ਬਿਆਨ ਦੇ ਦਿੱਤੇ ਜਾਂਦੇ ਨੇ ਜਾਂ ਫਿਰ ਉਸ ਚੀਜ਼ ਦਾ ਜਿਹੜਾ ਇਸ ਤਰ੍ਹਾਂ ਦਾ ਸਿਸਟਮ ਹੋ ਜਾਂਦਾ ਕਿ ਜਿਹੜਾ ਉਹ ਨਵਜੋਤ ਸਿੰਘ ਸਿੱਧੂ ਨੂੰ ਚੁੱਪ ਕਰਨਾ ਪੈ ਜਾਂਦਾ।
ਉਹਨਾਂ ਦੇ ਵਿਭਾਗ 'ਚ ਹੀ ਨਹੀਂ ਚੱਲਦੀ ਜੀ ਉਹਨਾਂ ਦੀ ਤੇ। ਲੇਕਿਨ ਕੁਲਵੰਤ ਜੀ, ਇੱਥੇ ਇੱਕ ਗੱਲ ਜਿਹੜੀ ਉਹ ਮੈਨੂੰ ਲੱਗਦਾ ਕਿ ਆਪਾਂ ਨੂੰ ਕਰਨੀ ਚਾਹੀਦੀ ਹੈ, ਉਹ ਇਹ ਹੈ ਕਿ ਇੱਕ ਪਾਰਟੀ ਦੀ ਲਾਈਨ ਹੁੰਦੀ ਹੈ ਕਿ ਪਾਰਟੀ ਲਾਈਨ ਤੋਂ ਜਦੋਂ ਉੱਪਰ ਉੱਠ ਕੇ ਕੋਈ ਵੀ ਸ਼ਖਸ ਚੱਲਦਾ ਹੈ, ਚਾਹੇ ਉਹ ਮੰਤਰੀ ਹੈ, ਚਾਹੇ ਨਵਜੋਤ ਸਿੰਘ ਸਿੱਧੂ ਨੇ, ਤੁਹਾਨੂੰ ਲੱਗਦਾ ਹੈ ਕਿ ਕੋਈ ਪਾਰਟੀ ਜਾਂ ਕੋਈ ਮੁੱਖ ਮੰਤਰੀ ਜਾਂ ਕੋਈ ਇੰਚਾਰਜ ਉਹ ਚੀਜ਼ ਬਰਦਾਸ਼ਤ ਕਰ ਸਕਦਾ?
ਦੇਖੋ, ਕੁੱਲ ਮਿਲਾ ਕੇ ਦੇਖੋ ਨਾ ਤੁਸੀਂ ਵੀ ਹਰੇਕ ਸਟੇਟ ਦੇ ਵਿੱਚ ਤੁਸੀਂ ਅਗਰ ਪਹਿਲਾਂ, ਇਸ ਤੋਂ ਪਹਿਲਾਂ ਵੀ ਦੇਖੋ, ਇਹ ਇਕੱਲਾ ਇਹਦੇ ਨਾਲ ਨਵਜੋਤ ਸਿੰਘ ਸਿੱਧੂ ਨਾਲ ਨਹੀਂ ਹੋਇਆ। ਇਸ ਤੋਂ ਪਹਿਲਾਂ ਤੁਸੀਂ ਦੇਖੋ ਤਾਂ ਪੁਰਾਣੇ ਸਮੇਂ ਦੇ ਦੌਰਾਨ ਜਿਹੜਾ ਅਗਰ ਦੇਖਿਆ ਜਾਵੇ ਤਾਂ ਬੀਬੀ ਰਜਿੰਦਰ ਕੌਰ ਭੱਠਲ ਦੇ ਨਾਲ ਉਹਨਾਂ ਦਾ ਜਿਹੜਾ ਕਾਫੀ 36 ਦਾ ਅੰਕੜਾ ਰਿਹਾ। ਉਸ ਤੋਂ ਪਹਿਲਾਂ ਜਗਮੀਤ ਬਰਾੜ ਹੋਣਾਂ ਵੀ ਜਿਹੜਾ ਉਹ ਕਾਫੀ ਉਹਨਾਂ ਦੇ ਵਿਰੋਧੀ ਸੁਰ ਚੱਲਦੇ ਨੇ, ਵੀਰ ਦਵਿੰਦਰ ਸਿੰਘ ਉਹਨਾਂ ਨਾਲ ਚੱਲਦੇ ਰਹੇ ਨੇ, ਬਾਜਵਾ ਦੇ ਨਾਲ ਜਿਹੜੇ ਚੱਲਦੇ ਰਹੇ, ਬਾਜਵਾ ਦੇ ਪ੍ਰਧਾਨ ਰਹੇ ਨੇ, ਤਾਂ ਉਦੋਂ ਵੀ ਕਾਫੀ ਜਿਹੜਾ ਇਹਨਾਂ ਦਾ ਚੱਲਦਾ ਰਿਹਾ। ਸੋ ਇਹ ਕੁੱਲ ਮਿਲਾ ਕੇ ਦੇਖਿਆ ਜਾਵੇ ਤਾਂ ਪਾਰਟੀ ਦੇ ਅੰਦਰ ਜਿਹੜੇ ਜਿਹੜੇ ਵੀ ਕੱਦ ਜਿਹੜੇ ਵੱਡੇ ਹੁੰਦੇ ਚਲੇ ਗਏ, ਦੋ ਵਿਰੋਧੀ ਜਿਹੜੇ ਨੇ ਜਦੋਂ ਆਪਣੇ ਵੱਡੇ ਕੱਦਾਂ ਦੇ ਵਾਲੇ ਜਦੋਂ ਸਾਹਮਣੇ ਆਉਂਦੇ ਨੇ ਤਾਂ ਇਦਾਂ ਦੇ ਵਿਰੋਧ ਸਾਹਮਣੇ ਆਉਂਦੇ ਨੇ, ਇੱਕ ਦੂਜੇ ਨੂੰ ਠਿੱਬੀ ਲਾਉਣ ਦੀ ਕੋਸ਼ਿਸ਼ ਹੁੰਦੀ ਹੈ, ਇੱਕ ਠਿੱਬੀ ਕਹੀ ਜਾ ਸਕਦੀ ਹੈ।
ਜੀ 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 ਬਹੁਤ ਬਹੁਤ ਸ਼ੁਕਰੀਆ ਜੀ ਕੁਲਵੰਤ ਜੀ ਸਾਰੀ ਗੱਲਬਾਤ ਦੇ ਲਈ।
ਬਹੁਤ ਧੰਨਵਾਦ ਜੀ।
ਉਹ ਇਹ ਸਨ ਸੀਨੀਅਰ ਪੱਤਰਕਾਰ ਕੁਲਵੰਤ ਸਿੰਘ, ਜਿਨ੍ਹਾਂ ਨੇ ਬੜੇ ਹੀ ਵਿਸਥਾਰਪੂਰਵਕ ਕਾਰਨ ਜਿਹੜੇ ਡਿਫਾਈਨ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਕਿਉਂ ਜਿਹੜਾ ਨਵਜੋਤ ਸਿੰਘ ਸਿੱਧੂ ਨੂੰ punjab ਦੀ ਸਿਆਸਤ ਦੇ ਉੱਤੇ, ਖਾਸ ਕਰਕੇ ਪਾਰਟੀ ਲਾਈਨ ਦੇ ਉੱਤੇ ਜਿਹੜਾ ਨਹੀਂ ਆਉਣ ਦਿੱਤਾ ਜਾ ਰਿਹਾ, ਉਹਨਾਂ ਨੂੰ ਨਜ਼ਰਅੰਦਾਜ਼ ਕੀਤਾ ਜਾ ਰਿਹਾ, ਚਾਹੇ ਖੁਦ ਉਹਨਾਂ ਦਾ ਵਿਭਾਗ ਹੀ ਕਿਉਂ ਨਾ ਹੋਵੇ। ਸੋ ਫਿਲਹਾਲ ਇਹ ਗੱਲਬਾਤ ਤੁਹਾਨੂੰ ਕਿਵੇਂ ਲੱਗੀ, ਇਸ ਬਾਬਤ ਤੁਸੀਂ ਆਪਣੀ ਫੀਡਬੈਕ ਸਾਨੂੰ ਜ਼ਰੂਰ ਦਿਓ। ਮੈਨੂੰ ਇਹ ਗੱਲਬਾਤ ਇੱਥੇ ਹੀ ਖਤਮ ਕਰਨ ਦਿਓ ਇਜਾਜ਼ਤ, ਧੰਨਵਾਦ।